ਸ਼੍ਰੀ ਮਾਨਯੋਗ ਜੀ ਕਮਿਸ਼ਨਰ ਸਾਹਿਬ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਇਸ ਸੰਬੰਧ ਦੇ ਵਿੱਚ ਜਿਹੜੀ ਡਰੱਗ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਡਰੱਗ ਦੇ ਚੱਲਦਿਆਂ ਸੀ ਇੰਸਪੈਕਟਰ ਨੇ ਸੌ ਗ੍ਰਾਮ ਹੈਰੋਇਨ ਮਨੀਸ਼ ਕੁਮਾਰ ਨਾਂ ਦਾ ਬੰਦਾ ਗ੍ਰਿਫਤਾਰ ਕੀਤਾ, ਜਿਹਦੇ ਤਹਿਤ ਥਾਣਾ ਬਾਬਾ ਖੇਲ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਇਸ ਵਿਅਕਤੀ ਦੇ ਪਹਿਲਾਂ ਵੀ ਦੋ ਮੁਕੱਦਮੇ ਆਰਮਜ਼ ਐਕਟ ਦੇ ਦਰਜ ਹੈ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਜੀ ਬੰਦਾ?
ਇਹ ਇੱਥੇ ਆਬਾਦਪੁਰਾ ਮਹੱਲੇ ਦਾ ਰਹਿਣ ਵਾਲਾ।
ਠੀਕ ਹੈ ਜੀ। ਕੀ ਕੰਮ ਕਾਰ ਕਰਦਾ ਸੀ ਪਹਿਲੇ?
ਇਹ ਬਿਲਕੁਲ ਫ੍ਰੀ ਆ, ਕੋਈ ਕੰਮ ਨਹੀਂ ਕਰਦਾ ਇਹ।
ਸਰ, ਕੋਈ ਰਿਮਾਂਡ ਵੀ ਲਿਆ ਜੀ ਇਹਨਾਂ ਦਾ?
ਹਾਂ, ਇਹਦਾ ਰਿਮਾਂਡ ਲਿਆ। ਸ਼੍ਰੀ ਮਾਨਯੋਗ ਜੀ ਕਮਿਸ਼ਨਰ ਸਾਹਿਬ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਇਸ ਸੰਬੰਧ ਦੇ ਵਿੱਚ ਜਿਹੜੀ ਡਰੱਗ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਡਰੱਗ ਦੇ ਚੱਲਦਿਆਂ ਸੀ ਇੰਸਪੈਕਟਰ ਨੇ ਸੌ ਗ੍ਰਾਮ ਹੈਰੋਇਨ ਮਨੀਸ਼ ਕੁਮਾਰ ਨਾਂ ਦਾ ਬੰਦਾ ਗ੍ਰਿਫਤਾਰ ਕੀਤਾ, ਜਿਹਦੇ ਤਹਿਤ ਥਾਣਾ ਬਾਬਾ ਖੇਲ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਇਸ ਵਿਅਕਤੀ ਦੇ ਪਹਿਲਾਂ ਵੀ ਦੋ ਮੁਕੱਦਮੇ ਆਰਮਜ਼ ਐਕਟ ਦੇ ਦਰਜ ਹੈ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਜੀ ਬੰਦਾ?
ਇਹ ਇੱਥੇ ਆਬਾਦਪੁਰਾ ਮਹੱਲੇ ਦਾ ਰਹਿਣ ਵਾਲਾ।
ਠੀਕ ਹੈ ਜੀ। ਕੀ ਕੰਮ ਕਾਰ ਕਰਦਾ ਸੀ ਪਹਿਲੇ?
ਇਹ ਬਿਲਕੁਲ ਫ੍ਰੀ ਆ, ਕੋਈ ਕੰਮ ਨਹੀਂ ਕਰਦਾ ਇਹ।
ਸਰ, ਕੋਈ ਰਿਮਾਂਡ ਵੀ ਲਿਆ ਜੀ ਇਹਨਾਂ ਦਾ?
ਹਾਂ, ਇਹਦਾ ਰਿਮਾਂਡ ਲਿਆ।